ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਪੰਜਾਬ ਦੇ ਵਿੱਚ ਬਿਜਲੀ ਮੁਫਤ ਦਿੱਤੀ ਗਈ ਪਿਛਲੇ ਤਿੰਨ ਸਾਲਾਂ ਤੋਂ। ਜੇ ਗੱਲ ਕਰ ਲਈਏ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਤਿੰਨ ਸੌ ਯੂਨਿਟ ਪੰਜਾਬ ਨੂੰ ਮੁਫਤ ਦਿੱਤਾ, ਤਾਂ ਉੱਥੇ ਹੀ ਹੁਣ ਭਾਰਤ ਸਰਕਾਰ ਨੇ ਬਹੁਤ ਵੱਡਾ ਕਦਮ ਚੁੱਕਿਆ ਹੈ, ਜੋ ਬਿਜਲੀ ਵਿਭਾਗ ਨੂੰ ਲੈ ਕੇ ਬਹੁਤ ਹੀ ਵੱਡਾ ਕਦਮ ਚੁੱਕਿਆ ਹੈ ਭਾਰਤ ਸਰਕਾਰ ਨੇ। ਇਹ ਕਦਮ ਇੱਕ ਨਹੀਂ, ਦੋ ਨਹੀਂ, ਸਾਰੇ ਹੀ ਭਾਰਤ ਦੇ ਸੂਬਿਆਂ ਦੇ ਵਾਸਤੇ ਹੀ ਕਦਮ ਚੱਕਿਆ ਗਿਆ ਹੈ। ਗੱਲ ਕਰ ਲੈਂਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਕੀ ਸਾਹਮਣੇ ਆ ਰਹੀ ਹੈ। ਵੀਰਵਾਰ ਨੂੰ ਸਹਾਇਕ ਬਿਜਲੀ ਇੰਜੀਨੀਅਰ ਐਸਡੀਓ ਮਨੋਜ ਕੁਮਾਰ ਸਿੰਘ ਦੀ ਪ੍ਰਮੁੱਖਤਾ ਵਿੱਚ ਜਨ ਪ੍ਰਤੀਨਿਧੀਆਂ ਨਾਲ ਇੱਕ ਮੀਟਿੰਗ ਹੋਈ। ਇਸ ਬੈਠਕ ਵਿੱਚ ਕੇਂਦਰ ਸਰਕਾਰ ਦੇ ਪੀਐਮ ਸੂਰਜ ਘਰ ਯੋਜਨਾ ਤੇ ਚਰਚਾ ਕੀਤੀ ਗਈ। ਦੱਸ ਦਈਏ ਕਿ ਇਹ ਯੋਜਨਾ ਨਾਲ ਬਿਜਲੀ ਬਹੁਤ ਘੱਟ ਹੋ, ਜੋ ਬਿਜਲੀ ਦਾ ਬਿੱਲ ਹੈ ਬਹੁਤ ਘੱਟ ਹੋ ਜਾਏਗਾ। ਕਈ ਮਾਮਲਿਆਂ ਵਿੱਚ ਖਰਚ ਤਰ੍ਹਾਂ ਨਾਲ ਖਤਮ ਹੋ ਸਕਦਾ ਹੈ। ਜਨ ਪ੍ਰਤੀਕਿਰਿਆ ਤੋਂ ਅਪੀਲ ਦੀ ਯੋਜਨਾ ਦੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਉਂਦੀ ਹੈ ਕਿ ਵਧੇਰੇ ਲੋਕ ਇਸ ਦਾ ਲਾਭ ਲੈ ਸਕਣ। ਮੀਟਿੰਗਾਂ ਵਿੱਚ ਯੋਜਨਾ ਬਾਰੇ ਵਿਸਤਾਰ ਵਿੱਚ ਜਾਣਕਾਰੀ ਦਿੱਤੀ ਗਈ। ਅਧਿਕਾਰੀਆਂ ਨੇ ਦੱਸਿਆ ਕਿ ਯੋਜਨਾ ਨੇ ਇਸ ਵਿੱਚ ਜੋ ਵੀ ਲਾਗਤ ਆਵੇਗੀ, ਉਸ ਔਸਤ ਪੰਜ ਸਾਲਾਂ ਵਿੱਚ ਹੀ ਨਿਕਲ ਜਾਵੇਗੀ। ਇਸ ਦੇ ਬਾਅਦ ਉਪਭੋਗਤਾ ਪੱਚੀ ਸਾਲ ਤੱਕ ਮੁਫਤ ਬਿਜਲੀ ਦਾ ਉਪਯੋਗ ਕਰ ਸਕਦੇ ਆ। ਯੋਜਨਾ ਦੇ ਅਧੀਨ ਘਰ ਦੀ ਛੱਤ ਤੇ ਸੋਲਰ ਸਿਸਟਮ ਲਗਾਇਆ ਜਾਵੇਗਾ। ਇਸ ਲਈ ਕੇਂਦਰ ਸਰਕਾਰ ਸਬਸਿਡੀ ਵੀ ਦੇ ਰਹੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਇਹ ਕੇਂਦਰ ਸਰਕਾਰ ਨੇ ਇੱਕ ਨਵਾਂ ਜੋ ਉਪਰਾਲਾ ਕੀਤਾ ਹੈ ਸਾਰੇ ਹੀ ਭਾਰਤ ਦੇ ਉੱਤੇ ਕਿ ਸੋਲਰ ਸਿਸਟਮ ਲਗਾਉਣ ਨਾਲ ਜੋ ਬਿਜਲੀ ਦੀ ਜੋ ਹੈ ਮਤਲਬ ਔਸਤ, ਉਹ ਘੱਟ ਤੋਂ ਘੱਟ ਆਵੇਗੀ, ਤਾਂ ਇਸ ਦਾ ਲਾਭ ਜਿੰਨੀ ਹੋ ਸਕੇ ਜਲਦੀ ਲੋਕ ਉਠਾ ਸਕਦੇ ਤੇ ਇਸ ਉੱਪਰ ਸਬਸਿਡੀ ਵੀ ਮਿਲੇਗੀ। ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ। ਧੰਨਵਾਦ।